ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕੀਤੀ ਜਾਂਦੀ ਹੈ, ਪਿੰਡ ਬਾਘਿਆਂ ਦੇ ਵਾਸੀ ਰਹਿਣ ਵਾਲੇ, ਪਿੰਡ ਗੁਰਦਾਸਪੁਰ, ਤਹਿਸੀਲ ਬਟਾਲਾ, ਡਾਕਖਾਨਾ ਮਾੜੀ ਟਾਂਡਾ। ਸਾਡੇ ਪਿੰਡ ਦੇ ਵਿੱਚ 2-2 ਮਹੀਨੇ ਹੋ ਗਈਆਂ ਵਾ ਪਰਚੀਆਂ ਕੱਟੀਆਂ ਨੂੰ। ਵਾਹਿਗੁਰੂ ਜੀ, ਕੁੱਕੜਾਂ ਵੀ ਨਹੀਂ ਖਾਂਦੇ, ਜਿਹੜੀ ਕਣਕ ਮੁੜ ਕੇ ਇਦਾਂ ਦੀ ਹੋ ਜਾਂਦੀ ਆ। ਹੋਰ ਪਿੰਡਾਂ ਦੇ ਵਿੱਚ ਚਾਰ ਚਾਰ ਵਾਰੀ, ਤਿੰਨ ਤਿੰਨ ਵਾਰੀ ਕਣਕ ਮਿਲ ਜਾਂਦੀ ਤੇ ਸਾਡੇ 6 ਮਹੀਨੇ 'ਚ ਕਣਕ ਇੱਕ ਵਾਰੀ ਮਿਲਦੀ ਹੈ, ਜੇ ਉਹ ਵੀ ਮਿਲਦੀ ਹੈ, ਉਹ ਵੀ ਨਹੀਂ ਸਵਾਦ ਦੀ ਮਿਲਦੀ ਸਾਡੇ ਪਿੰਡ 'ਚ।
ਕੁੱਕੜਾਂ ਨੂੰ ਖਾਣ ਵਾਲੀ।
ਅਸੀਂ ਮਾਤੜ ਬੰਦੇ, ਉਹ ਕਰਨ ਵਾਲੇ, ਉਹ ਖਾਣ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬਾਕੀ ਆ ਮੇਰੇ ਭਰਾ, ਇਹਨਾਂ ਨੂੰ ਪੁੱਛ ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਪਿੰਡ ਵਾਸੀ ਗੁਰਦਾਸਪੁਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਡਾਕਖਾਨਾ ਟਾਂਡਾ ਮਾੜੀ। ਅਸੀਂ ਜੀ ਗਰੀਬ ਬੰਦੇ ਆ, ਸਾਨੂੰ 2-2 ਮਹੀਨੇ ਹੋ ਗਏ ਪਰਚੀਆਂ ਕੱਟੀਆਂ ਨੂੰ, ਕੋਈ ਕਣਕ ਨਹੀਂ ਮਿਲ ਰਹੀ, ਉਹ ਵੀ ਮਿਲਦੀ ਕੋਈ ਕੁੱਕੜ ਨਹੀਂ ਖਾਂਦੇ ਇਹਨੂੰ। ਇੰਨੀ ਮੰਦੀ ਹਾਲਤ ਸਾਡੇ ਪਿੰਡ ਦੀ, ਕੁਝ ਨਹੀਂ ਕਰ ਰਿਹਾ, ਨਾ ਕਿ ਕਣਕ ਵੰਡਦਾ, ਜੇ ਲਿਆਉਂਦਾ ਹੋਵੇ ਤੇ ਉਹ ਵੀ ਕੁੱਕੜ ਵੀ ਨਹੀਂ ਖਾਂਦੇ ਉਹਨੂੰ ਜੀ। ਉਹਨੂੰ ਕੀ ਕਰੀਏ, ਗਰੀਬ ਬੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਬੰਦੇ ਤਾਂ ਸਾਰੇ ਅਸੀਂ ਮਾਤੜੀਆਂ ਵੇਖ ਲਓ, ਮੰਡੀਆਂ ਦੇ ਕੰਮ ਕਰਨ ਡਏ ਆ, ਰਾਤ ਦਿਨ ਮੰਨਦੇ ਆ, ਜੇ ਸਾਡਾ ਹੱਕ ਵੀ ਨਾ ਸਾਨੂੰ ਮਿਲਿਆ ਤੇ ਫਾਇਦਾ ਕੀ ਸਰਕਾਰ ਨੂੰ ਦੇਣ ਦਾ? ਬੰਦ ਕਰ ਦਿਓ ਪਰੇ, ਸਾਨੂੰ ਪਤਾ ਹੋਵੇ ਗਰੀਬਾਂ ਨੂੰ ਆਉਣੀ ਨਹੀਂ। ਅੱਗੇ ਲੋਕ ਚਾਹੁੰਦੇ ਬੰਦ ਕਰਾਉਣੀ ਤੇ ਕਰਾ ਦੇਣ ਪਰੇ, ਦਫਾ ਕਰਨਾ ਇਹ ਜਿੱਥੇ ਅੱਗੇ ਕਮਾ ਕੇ ਖਾਣ ਦੇ ਫੇਰ ਖਾ ਲਾਂਗੇ। ਪਰ ਇੰਨੀ ਕਿਰਪਾ ਤੁਹਾਡੇ ਗਾੜੀ ਹੱਥ ਜੋੜ ਕੇ ਸਾਡੀ ਬੇਨਤੀ
ਅੱਗੇ ਕਣਕ ਨਹੀਂ ਹੁੰਦੀ ਤੇ ਅੱਗੇ ਰੋਟੀ ਨਹੀਂ ਖਾਂਦੇ ਬੰਦੇ, ਇਹ ਤੋਂ ਚੰਗਾ ਬੰਦ ਕੀਤੀ ਜਾਵੇ।
ਕੀਤੀ ਜਾਵੇ। ਜੇ ਦੇਣੀ ਆ ਸਰਕਾਰ ਨੂੰ ਬੇਨਤੀ ਆ ਭਗਵੰਤ ਮਾਨ ਸਾਹਿਬ ਨੂੰ ਵੀ ਚੱਲ ਚੰਗੀ ਇਨਸਾਨ ਦੇ ਖਾਣ ਵਾਲੀ ਕਣਕ ਘੱਲੋ, ਇਹ ਸਾਡੇ ਡੰਗਰ ਵੀ ਨਹੀਂ ਵੰਡ ਖਾ ਰਹੇ। ਬਾਕੀ ਸਾਡੀ ਇਹੋ ਸਮੱਸਿਆ ਸੀ, ਤੁਹਾਨੂੰ ਤੁਹਾਡੇ ਤੀਕਾਂ ਸ਼ੇਅਰ ਕੀਤੀ ਆਨਲਾਈਨ। ਜੇ ਕੋਈ ਗਲਤੀ ਹੋਵੇ ਮਾਫ ਕਰਨਾ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਹਾਰਾਜ ਇਹੋ ਜਿਹੀ ਕਣਕ ਦੇਣ ਡੇ ਆ ਕਿ ਜਿਹੜੀ ਬੰਦਾ ਖਾ ਕੇ ਤੇ ਬਿਮਾਰ ਹੋ ਸਕਦਾ। ਇੱਕਦਮ ਸੜੀ ਗਲੀ ਕਾਲੀ ਕਣਕ ਦੇਣ ਡੇ ਆ। ਇਹ ਤੋਂ ਚੰਗਾ ਤੁਸੀਂ ਨਾ ਹੀ ਦਿਓ, ਕਿਉਂ ਗਰੀਬ ਬੰਦੇ ਮਾਰਨੇ ਤੁਸੀਂ ਇਹੋ ਜਿਹੀ ਕਣਕ ਦੇ ਦੇ ਕੇ?
ਨਿਆਣੇ ਬਿਮਾਰ ਹੁੰਦੇ।
ਕਣਕ ਦੀਆਂ ਵੀ ਫੋਟੋਆਂ ਪਾਈਆਂ ਜਾਣਗੀਆਂ। ਅਸੀਂ ਰੱਖੀ ਸੀ ਥੋੜ੍ਹੀ ਉਹਨਾਂ ਵਿੱਚੋਂ ਤੁਹਾਨੂੰ ਵਿਖਾਲਣ ਵਾਸਤੇ, ਕੋਈ ਗੱਲ ਨਹੀਂ, ਤੁਹਾਨੂੰ ਵਿਖਾਲੀ ਜਾਊਗੀ।
2 ਮਹੀਨੇ ਹੋ ਗਏ ਕਣਕ ਦੀਆਂ ਪਰਚੀਆਂ ਕੱਟੀਆਂ ਨੂੰ, ਤੇ ਜੇ ਕਣਕ ਆਈ ਆਈ ਆ ਤੇ ਕਣਕ ਬਿਲਕੁਲ ਗਲੀ ਤੇ ਸੜੀ ਕਣਕ ਆਈ ਆ, ਨਾ ਵੇਖਣ ਯੋਗ ਆ ਕਣਕ। ਤੇ ਕੀ ਕਰੂਗਾ ਗਰੀਬ ਬੱਚੇ? ਇਹਨਾਂ ਕਿੱਥੋਂ ਇਲਾਜ ਕਰਾ ਲੈਣਾ ਗਰੀਬ ਬੱਚਿਆਂ ਦਾ? ਮਾਤੜ ਬੰਦੇ ਆ ਤੇ ਉਹ ਚਾਰਾ ਕਰਨਾ ਤੇ ਉਹ ਖਾਣਾ, ਆਸ ਉਮੀਦ ਹੁੰਦੀ ਕਣਕ ਦੀ।
ਲਾਂਭਲੇ ਪਿੰਡਾਂ 'ਚ ਵਾਹਿਗੁਰੂ ਜੀ ਦੋ ਦੋ ਤਿੰਨ ਤਿੰਨ ਵਾਰੀ ਕਣਕ ਮਿਲਦੀ ਹੈ ਸਾਡੇ। ਜੇ ਉੱਧਰ ਲਾਂਭਲੇ ਪਿੰਡਾਂ 'ਚ ਤਿੰਨ ਤਿੰਨ ਵਾਰੀ ਮਿਲੀ ਹੈ ਤੇ ਸਾਡੇ ਇੱਕ ਵਾਰੀ ਵੀ ਬੜੇ ਜ਼ੋਰ ਨਾਲ ਕਣਕ ਮਿਲਦੀ ਆ। 2-2 ਮਹੀਨੇ ਲਿਆਣ ਕੇ 2-2 ਮਹੀਨਿਆਂ ਬਾਅਦ ਸਾਨੂੰ ਕਣਕ ਦਿੱਤੀ ਜਾਂਦੀ ਹੈ। ਸਾਡੀਆਂ ਪਰਚੀਆਂ ਮੁੜ ਕੇ ਗਰੀਬ ਬੰਦੇ, ਉਹਨਾਂ ਦੇ ਮਾਤੜ ਬੰਦੇ ਆ, ਉਹਨਾਂ ਦੀਆਂ ਪਰਚੀਆਂ ਵੀ ਗਵਾਚ ਜਾਂਦੀਆਂ ਹੈ ਤੇ ਮੁੜ ਕੇ ਕਹਿ ਦਿੰਦੇ ਵੀ ਉਹ ਪਰਚੀਆਂ ਲੈ ਕੇ ਆਓ।
2 ਮਹੀਨੇ ਪਹਿਲਾਂ ਕੱਟ ਦਿੰਦੇ, 2 ਮਹੀਨੇ ਵਾਹਿਗੁਰੂ ਜੀ ਪਹਿਲਾਂ ਪਰਚੀਆਂ ਕੱਟ ਦਿੰਦੇ ਆ ਤੇ ਮੁੜ ਕੇ ਉਹ ਪਰਚੀਆਂ ਵੀ ਗਵਾਚ ਜਾਂਦੀਆਂ ਜੇ, ਤੇ ਮੁੜ ਕੇ ਕਹਿ ਦਿੰਦੇ ਜੀ ਪਰਚੀਆਂ ਲਿਆਓ ਤੇ ਦੱਸ ਤੁਸੀਂ
ਗਾੜੀ ਸਾਨੂੰ ਦਬਕੇ ਮਾਰਦੇ ਆ ਜੀ, ਮਾਰਦੇ ਤੁਹਾਡੀਆਂ ਪਰਚੀਆਂ ਕਿੱਥੇ ਆ? ਪਰਚੀਆਂ ਭੈਣ ਚੋ ਖੇ ਹੋਣੀ ਆ, ਜਦੋਂ 3 ਮਹੀਨੇ ਪਰਚੀਆਂ ਕੱਟੀਆਂ ਨੂੰ ਹੋ ਗਏ ਆ।
ਵਾਹਿਗੁਰੂ ਜੀ,
ਤੇ ਕਣਕ ਜੇ ਆਉਂਦੀ ਆ, ਉਹ ਵੀ ਵੇਚ ਕੇ ਘੁਮਿਆਰਾਂ ਨੂੰ ਪਾ ਕੇ ਤੇ ਉਹ ਕਰਦੇ ਆ।
ਵਾਹਿਗੁਰੂ ਜੀ, 2 ਮਹੀਨੇ ਪਹਿਲਾਂ ਪਰਚੀਆਂ
ਮੁੜ ਕੇ ਸੜੀ ਗਲੀ ਕਣਕਾਂ ਨੂੰ ਮੱਥੇ ਗਰੀਬਾਂ ਦੇ ਮਾਰਦੇ ਆ, ਖਾ ਲਓ ਜੀ। ਉਹ ਡੰਗਰ ਵੀ ਨਹੀਂ ਖਾਂਦੇ, ਨਾ ਕੁੱਕੜੀ ਖਾਂਦੇ ਆ, ਉਹ ਕਿੱਥੇ ਸੁੱਟਾਂਗੇ ਉਹਨੂੰ?
400 ਰੁਪਈਏ ਦਿਹਾੜੀ, 400 ਰੁਪਈਏ ਦਿਹਾੜੀ ਦੇ ਵਿੱਚ ਇਹਨਾਂ ਆਪਣਾ ਘਰ ਚਲਾਉਣਾ, ਉਹ ਕਰਨਾ, ਉਹ ਖਾਣਾ।
ਔਖਾ ਜੀ।
ਔਖਾ ਬਹੁਤ ਜ਼ਿਆਦਾ। ਤੇ ਵੀਰ ਨਾਂ ਦੇ ਐਤਕੀਂ ਅੰਮ੍ਰਿਤਪਾਲ ਦੇ ਪਿੱਛੇ ਵੋਟ ਪਾਉਣਗੇ ਸਾਰੇ।
ਪਾਵਾਂਗੇ, ਪਾਵਾਂਗੇ ਫੁੱਲ।
ਸਾਰੇ ਅੰਮ੍ਰਿਤਪਾਲ ਦੇ ਪਿੱਛੇ ਆ।
ਕਹਿੰਦੇ ਸੀ ਝਾੜੂ ਵਾਲੀ ਸਰਕਾਰ ਨੇ ਬਹੁਤ ਕੁਝ ਕਰ ਦੇਣਾ, ਇਹਨਾਂ ਨੇ ਅੱਗੇ ਨਾਲੋਂ ਵੀ ਅੱਗੇ ਨਾਲੋਂ ਵੀ ਬੇੜਾ ਗਰਕ ਕਰਤਾ ਸਾਡੇ ਪੰਜਾਬ ਦਾ ਇਹਨਾਂ ਨੇ।
ਇਹਨਾਂ ਝਾੜੂ ਹੀ ਫੇਰਤਾ।
ਝਾੜੂ ਤੇ ਬਣਿਆ, ਇਹਨਾਂ ਨੇ ਝਾੜੂ ਹੀ ਫੜ ਕੇ ਫੇਰਤਾ ਸਾਰਾ ਹੀ।
ਵਿੱਕੀ ਦੇ ਬਿਆਨ ਵੀਰ।
ਮੈਂ ਤੇ ਬਿਆਨ ਇਹੋ ਕਹੂੰਗਾ ਵੀ ਜਿਹੜਾ ਵੀ ਕੋਈ ਮੁੱਖ ਮੰਤਰੀ ਬਣਦਾ ਨਾ, ਉਹਨੂੰ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਗਰੀਬਾਂ ਦਾ ਸੋਚਣਾ ਚਾਹੀਦਾ ਵਾ। ਤੇ ਬਾਕੀ ਕਿਸਾਨ ਭਰਾਵਾਂ ਦਾ ਵੀ ਮਾੜਾ ਨਹੀਂ ਕਰਦੇ, ਉਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਤੇ ਅਸੀਂ ਤੇ ਇਹੋ ਮੈਸੇਜ ਦੇਣਾ ਚਾਹਾਂਗੇ, ਪ੍ਰਾਈਵੇਟ ਮਾਲ ਪਾਓ ਹੀ ਨਾ। ਜੇ ਅੱਜ ਤੁਸੀਂ ਪ੍ਰਾਈਵੇਟ ਮਾਲ ਪਾਤਾ, 10 ਰੁਪਈਆ ਪਿੱਛੇ ਲੱਗ ਗਏ ਨਾ, ਤੇ ਮਹਾਰਾਜ ਤੁਹਾਨੂੰ 200-250 ਨਹੀਂ, 500-600 ਦਾ ਨੁਕਸਾਨ ਹੋਣਾ ਪੈਣਾ ਵਾ ਤੇ ਮੰਡੀਆਂ 'ਚ ਸੌਣਾ ਪੈਣਾ ਤੁਹਾਨੂੰ ਆ ਕੇ। ਤੇ ਮੈਂ ਇਹੋ ਗੱਲ ਕਹਿੰਦਾ, ਕਿਸਾਨ ਭਰਾਓ, ਹੱਕ ਦਾ ਸਾਥ ਦਿਓ, ਅਸੀਂ ਵੀ ਤੁਹਾਡਾ ਨਾਲ ਦੇ ਰਹੇ ਹਾਂ, ਗਰੀਬਾਂ ਦੇ ਵੀ ਦੇਵਾਂਗੇ, ਇਹੋ ਜਿਹੀ ਗੱਲ ਨਹੀਂ ਕਦੇ ਅੜੀ ਫੜੀ, ਅਸੀਂ ਵੀ ਆਉਣਾ ਵਾ। ਅਜੇ ਅਸੀਂ ਸ਼ਾਂਤੀ ਆ ਤੇ ਸ਼ਾਂਤੀ ਰਹਿਣ ਦਿਓ। ਵਾਹਿਗੁਰੂ ਜੀ ਕਾ ਖਾਲਸਾ।
ਮੰਗਲ ਸਿੰਘ ਦੇ ਬਿਆਨ ਦੇ ਦੋ ਬਿਆਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਹਾਰਾਜ ਨੂੰ ਇਹੋ ਆ ਵੀ ਇਹ ਗਰੀਬਾਂ ਨੂੰ ਕੋਈ ਜਿੰਨੀ ਵੀ ਜਨਤਾ ਵਾ, ਜੇ ਕੋਈ ਕਣਕ ਦੇਣਗੇ ਸਵਾਦ ਦੀ ਦਿਓ, ਨਹੀਂ ਤੇ ਦਿਓ ਨਾ। ਅਸੀਂ ਆਪੇ ਆਟਾ ਗੁੱਥੀਆਂ ਮੁੱਲ ਲਿਆ ਲਿਆ ਖਾ ਲਾਂਗੇ। 200 ਰੁਪਏ ਕਿਲੋ, 200 ਦੀ ਗੁੱਥੀ ਦੇਣ ਡੇ ਆ।
300, 350 ਦੀ।
ਵਾਹਿਗੁਰੂ ਜੀ, ਬੇਨਤੀ ਕੀਤੀ ਜਾਂਦੀ ਹੈ, ਜੇ ਤੇ ਕਣਕ ਦੇਣੀ ਹੈ, ਚਾਹੇ ਸਰਕਾਰ ਉੱਕੀ ਕਣਕ ਬੰਦ ਕਰ ਦੇ, ਕੋਈ ਗਰੀਬਾਂ ਨੂੰ ਇਹੋ ਜਿਹੀ ਕਣਕ ਹੱਕ ਨਹੀਂ ਖਾਣ ਦਾ, ਜਿੱਥੇ ਕੋਈ ਜਾਨਵਰ ਵੀ ਨਹੀਂ ਖਾਂਦੇ ਉਹ ਕਣਕ, ਤੇ ਉਹ ਗਰੀਬਾਂ ਦੇ ਲਿਆਣ ਕੇ ਅਗਾੜੀ ਸੁੱਟੀ ਜਾਂਦੇ ਲਿਆਣ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਧ ਤੋਂ ਵੱਧ ਮੇਰੇ ਵੀਰ ਨੇ ਹਰ ਕੋਈ ਇਹਨੂੰ ਸਮਝ ਕੇ, ਸੋਚ ਕੇ ਅਗਾੜੀ ਸ਼ੇਅਰ ਕਰਨਾ ਵੀਡੀਓ।
ਕਰੋਣਗੇ।